ਲਓ ਵੀ 603, 603, 603, 603। ਜਿਹੜੇ ਬਾਜ਼ਾਰ 'ਚ ਕੁੜਤਾ ਪਜਾਮਾ ਮਿਲਦਾ 600 ਦਾ ਇੱਕ, MATU SHREE DASTAR ਤੇ ਆ ਜਾਓ, ਲੈ ਜਾਓ 600 ਦੇ ਤਿੰਨ ਕੁੜਤੇ ਪਜਾਮੇ। ਮਤਲਬ 200 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਕਰਤਾ ਬਾਈ ਜੀ।
ਆ ਚੱਕੋ, ਜਿੰਨੇ ਮਰਜ਼ੀ ਰੰਗ ਲੈ ਲਓ, ਲਾਈਟ ਲੈ ਲਓ ਰੰਗ, ਡਾਰਕ ਲੈ ਲਓ, ਰੰਗਾਂ ਮੇਚੀ 'ਚ ਕੋਈ ਕਮੀ ਨਹੀਂ ਹੈ। ਵਾਈਟ ਦੇ ਵਿੱਚ ਪੇਪਰ ਕਾਟਨ, ਗੀਜ਼ਾ ਕਾਟਨ, ਮੈਟੀ ਤੇ ਲੇਲਣ।
ਦੇਖੋ ਜੀ, ਆਹ ਜਿਹੜੇ ਬਾਜ਼ਾਰ ਦੇ ਵਿੱਚ 3-3 ਹਜ਼ਾਰ ਰੁਪਏ ਦੇ ਕਾਟਨ ਦੇ, ਗੀਜ਼ਾ ਕਾਟਨ ਦੇ, ਪੇਪਰ ਕਾਟਨ ਦੇ ਕੁੜਤੇ ਪਜਾਮੇ ਮਿਲਦੇ ਹਨਾ, ਸਾਡੇ ਕੋਲ 3000 ਰੁਪਏ ਵਾਲਾ ਕੁੜਤਾ ਪਜਾਮਾ 700 ਦੇ ਵਿੱਚ ਕਰਤਾ। ਮਿਲ ਜਾਣੇ ਆ।
ਦੇਖੋ ਜੀ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਰੰਗ ਸਟੀਲ ਗ੍ਰੇ ਆ। ਹਾਲ ਬਾਜ਼ਾਰ ਅੰਮ੍ਰਿਤਸਰ ਆਉਣਾ ਤੁਸੀਂ MATU SHREE DASTAR ਦੇ ਸ਼ੋਰੂਮ ਤੇ। ਤੁਸੀਂ ਸ਼ਹਿਰੀ ਹੋ, ਤੁਹਾਡੀ ਹੁੰਦੀ ਲੁੱਟ ਬਾਜ਼ਾਰਾਂ ਦੇ ਵਿੱਚ। MATU SHREE DASTAR ਹਾਲ ਬਾਜ਼ਾਰ ਨੇ ਉਹ ਲੁੱਟ ਕਰ ਦੇਣੀ ਜਮਾਂ ਹੀ ਬੰਦ ਭਾਜੀ।
ਸੋ ਲਓ ਜੀ, ਸਾਡੇ ਕੋਲ ਕੱਪੜਾ ਤਾਂ ਚੰਗਾ ਹੈਗਾ ਨਾ। ਜੇ ਆਪਾਂ ਕੁੜਤੇ ਪਜਾਮੇ ਦੀ ਸਟਿਚਿੰਗ ਦੀ ਗੱਲ ਕਰ ਲਈਏ, ਤੁਸੀਂ ਚੈੱਕ ਕਰ ਲਓ, ਸਟਿਚਿੰਗ ਵੀ ਸਾਡੀ ਨੰਬਰ 1 ਆ। ਸਾਡੇ ਕੋਲ ਟੇਲਰ ਆਪਣੇ ਹੈਗੇ ਆ, ਤੁਹਾਡਾ ਬਹੁਤ ਵਧੀਆ ਜਿਹੜਾ ਕਿ ਨਾਪ ਦਵਾਂਗੇ। ਹੁਣ ਜਿਹੜੇ ਸ਼ਹਿਰਾਂ ਦੇ ਵਿੱਚ ਲੁੱਟ ਹੁੰਦੀ ਸਾਡੇ ਸ਼ਹਿਰੀ ਭਰਾਵਾਂ ਦੀ, ਟੈਨਸ਼ਨ ਲੈਣ ਦੀ ਲੋੜ ਨਹੀਂ। ਆ ਜਿਹੜੇ ਤੁਸੀਂ ਕੁੜਤੇ ਪਜਾਮੇ 3-3 ਹਜ਼ਾਰ ਦੇ ਲੈਂਦੇ ਹੋ, ਇਹ 7-700 ਰੁਪਏ ਦੇ ਵਿੱਚ ਕਰਤੇ ਆ। ਬਾਸਕਟਾਂ ਸਾਡੇ ਕੋਲ ਬਹੁਤ ਸੋਹਣੀਆਂ ਡਿਜ਼ਾਈਨਰ ਹੈਗੀਆਂ। ਜਿਹੜਾ 2 ਪੀਸ ਕੋਟ ਪੈਂਟ ਬਾਜ਼ਾਰ ਦੇ ਵਿੱਚ ਤੁਸੀਂ 10-10 ਹਜ਼ਾਰ ਰੁਪਏ ਦਾ ਲੈਂਦੇ ਹੋ ਸਿਲਾਈ ਕਰਕੇ, ਸਾਡੇ ਕੋਲ ਆ ਜਾਓ, 2 ਪੀਸ ਕੋਟ ਪੈਂਟ 2995 ਚ ਸਿਲਾਈ ਕਰਕੇ ਦੇਵਾਂਗੇ। ਭਾਵੇਂ ਤੁਸੀਂ ਇਦਾਂ ਦਾ ਡਿਜ਼ਾਈਨ ਬਣਾ ਲਿਓ, ਭਾਵੇਂ ਤੁਸੀਂ ਸ਼ਹਿਰੀ ਡਿਜ਼ਾਈਨ ਬਣਾ ਲਿਓ, ਤੁਹਾਡੀ ਚੁਆਇਸ ਅਨੁਸਾਰ ਆਪਾਂ ਬਣਾ ਦਿਆਂਗੇ। ਜੇ ਆਪਾਂ ਕੋਟ ਪੈਂਟ ਦੀ ਗੱਲ ਕਰੀਏ, ਰੰਗਾਂ ਦੀ ਗੱਲ ਕਰ ਲਈਏ, ਕੋਟ ਪੈਂਟ ਦੇ ਰੰਗ ਬਹੁਤ ਆ, ਡਿਜ਼ਾਈਨ ਬਹੁਤ ਆ। 2 ਪੀਸ ਕੋਟ ਪੈਂਟ ਅਸੀਂ 2995 ਚ ਦੇਵਾਂਗੇ, 3 ਪੀਸ ਕੋਟ ਪੈਂਟ 3760 ਚ ਦੇਵਾਂਗੇ।
ਸ਼ਰਟਾਂ ਦੀ ਵੈਰਾਈਟੀ ਚੈੱਕ ਕਰ ਲਓ ਜੀ, ਚਾਹੇ ਲਾਈਟ ਕਲਰ ਲੈ ਲਓ, ਡਾਰਕ ਕਲਰ ਲੈ ਲਓ, 350 ਰੁਪਏ ਤੋਂ ਸਾਡੇ ਕੋਲ ਸ਼ਰਟ ਸ਼ੁਰੂ ਆ। ਸ਼ਰਟ ਚੈੱਕ ਲੈਣੀ ਹੈ ਤੁਸੀਂ, ਪ੍ਰਿੰਟਡ ਲੈਣੀ, ਜਿੱਦਾਂ ਦੀ ਮਰਜ਼ੀ ਸ਼ਰਟ ਲੈ ਸਕਦੇ ਹੋ, ਮੈਚ ਕਰ ਸਕਦੇ ਹੋ। ਆਫਿਸ ਵਾਸਤੇ ਸ਼ਰਟ ਲੈਣੀ ਹੈ ਤੁਸੀਂ, ਉਹ ਵੀ ਲੈ ਸਕਦੇ ਹੋ। ਫਰਕ ਕੀ ਹੈ? ਰੇਟ ਘੱਟ ਹੈ ਸਾਡਾ।
ਪੱਗਾਂ ਬੰਨਣ ਵਾਲੇ ਸਰਦਾਰ ਭਰਾਵਾਂ ਲਈ ਖੁਸ਼ਖਬਰੀ, MATU SHREE DASTAR ਅਸਲ ਰੰਗ ਸਰਦਾਰੀ ਦਾ ਬਹੁਤ ਵੱਡਾ ਬ੍ਰਾਂਡ ਆ ਪੱਗਾਂ ਦਾ, ਜਿੱਥੇ ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਫੇਟ ਹੋ ਜਵੇ, ਡੱਬ ਪੈ ਜਵੇ, 3 ਮਹੀਨੇ ਦੇ ਵਿੱਚ ਵਿੱਚ ਤੁਸੀਂ ਬਦਲ ਕੇ ਨਵਾਂ ਲੈ ਜਾਓ। ਪੱਗਾਂ ਦੇ ਵਿੱਚ ਬਹੁਤ ਜ਼ਿਆਦਾ ਰੰਗ ਆ, ਰੰਗਾਂ ਦੀ ਗਾਰੰਟੀ ਹੈਗੀ ਆ। ਪੱਗਾਂ ਦੇ ਨਾਲ ਤੁਸੀਂ ਸਾਡੇ ਕੋਲੋਂ ਆਹ ਦੇਖੋ ਮੈਚ ਕਰਕੇ ਟਾਈਆਂ ਵੀ ਲੈ ਕੇ ਜਾ ਸਕਦੇ। ਟਾਈਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਹਿਊਜ ਵੈਰਾਈਟੀ ਹੈਗੀ ਆ। ਇਹਦੇ ਵਿੱਚ ਤੁਸੀਂ ਦੇਖੋ ਵੀ ਬਹੁਤ ਸੋਹਣੀ ਜ਼ਬਰਦਸਤ ਪੈਕਿੰਗ ਹੈਗੀ ਆ। ਤੁਹਾਨੂੰ ਟਾਈ ਮਿਲ ਜੂ, ਰੁਮਾਲ ਮਿਲ ਜੂ, ਫਲਾਵਰ ਮਿਲ ਜੂ ਤੇ ਪੈਕਿੰਗ ਵੀ ਰਾਜਾ ਸਟਾਈਲ ਤੁਹਾਨੂੰ ਅਸੀਂ ਦੇਣੀ ਹੈਗੀ ਆ। ਮਤਲਬ ਸਾਡੇ ਕੋਲੋਂ ਤੁਸੀਂ ਕੁੜਤੇ ਪਜਾਮੇ ਲੈਣੇ ਆ, ਕੋਟ ਪੈਂਟ ਲੈਣੇ ਆ, ਸ਼ੇਰਵਾਨੀਆਂ ਲੈਣੀਆਂ, ਬਲੇਜ਼ਰ ਲੈਣੇ ਆ, ਬਾਸਕਟ ਲੈਣੀਆਂ, ਪੱਗਾਂ ਲੈਣੀਆਂ ਤੇ ਬਹੁਤ ਵੱਡੇ ਫਾਇਦੇ ਕਰਨੇ ਆ। ਤੁਸੀਂ ਆ ਜਾਓ ਜਲਦੀ MATU SHREE DASTAR, HALLBZAR, ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਜ਼ਾਰਾਂ 'ਚ ਲੁੱਟ ਕਰਾਉਣ ਦੀ ਲੋੜ ਨਹੀਂ, ਕੱਪੜਾ ਵੀ ਸਸਤਾ ਅਸੀਂ ਦੇ ਰਹੇ ਹਾਂ, ਅਸੀਂ ਸਟਿਚਿੰਗ ਵੀ ਸਸਤੀ ਦੇ ਰਹੇ ਹਾਂ, ਕਿਉਂਕਿ ਸਾਡੇ ਕੋਲ ਟੇਲਰ ਯੂਪੀ ਤੋਂ, ਸਾਡੇ ਕੋਲ ਟੇਲਰ ਚੰਡੀਗੜ੍ਹ ਤੋਂ, ਮੁਕਤਸਰ ਤੋਂ, ਜੰਮੂ ਕਸ਼ਮੀਰ ਤੋਂ, ਮਤਲਬ ਟੌਪ ਟੌਪ ਦੇ ਟੇਲਰ ਆ ਨਾ, ਸਾਰੇ ਹੀ ਟੇਲਰ ਸਾਡੇ ਕੋਲ ਕੰਮ ਕਰ ਰਹੇ ਆ। ਉਹ ਬਹੁਤ ਵਧੀਆ ਸਟਿਚ ਕਰਕੇ ਤੁਹਾਨੂੰ ਦੇਣਗੇ, ਕੱਪੜਾ ਤੁਹਾਡੇ ਸਰੀਰ ਤੇ ਪਾਇਆ ਜਚੇਗਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਸ਼੍ਰੀ ਅੰਮ੍ਰਿਤਸਰ ਸਾਹਿਬ।